ਅੱਗੇ ਵਧਾਂਗੇ। ਸ਼੍ਰੀ anandpursahib ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਉਸਾਰੇ ਗਏ ਵਿਵੇਕ ਸਦਨ ਦਾ ਲੋਕਾਰਪਣ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਗਿਆਨੀ ਸੁਲਤਾਨ ਸਿੰਘ ਦੇ ਵੱਲੋਂ ਕੀਤਾ ਗਿਆ, ਜਿਸ ਵਿੱਚ ਟਰੱਸਟ ਵੱਲੋਂ ਕਵੀਆਂ ਤੇ ਗ੍ਰੰਥੀਆਂ ਦੇ ਨਾਲ-ਨਾਲ ਲੋੜਵੰਦ ਵਿਦਿਆਰਥੀਆਂ ਨੂੰ ਮੁਫਤ ਗੁਰਮਤਿ ਅਤੇ ਰਸਮੀ ਵਿੱਦਿਆ ਮੁਫਤ ਦਿੱਤੀ ਜਾਵੇਗੀ। ਸ਼੍ਰੀ anandpursahib ਦੇ ਵਿੱਚ ਇਹ ਉਪਰਾਲਾ ਕੀਤਾ ਗਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਨੇ ਇਹ ਉਪਰਾਲਾ ਕੀਤਾ। ਸਮਾਜ ਸੇਵੀ SP Singh Oberoi ਇਸ ਮੌਕੇ ਤੇ ਖਾਸ ਤੌਰ ਤੇ ਪਹੁੰਚੇ। ਕਵੀਆਂ ਤੇ ਗ੍ਰੰਥੀ ਸਿੰਘਾਂ ਦੇ ਲਈ ਫ੍ਰੀ ਗੁਰਮਤਿ ਵਿੱਦਿਆ ਦਿੱਤੀ ਜਾਵੇਗੀ। ਲੋੜਵੰਦ ਵਿਦਿਆਰਥੀਆਂ ਨੂੰ ਵੀ ਇਹ ਸਹੂਲਤ ਮਿਲੇਗੀ। ਇਸ ਮੌਕੇ ਦੇ ਉੱਤੇ ਖਾਸ ਗੱਲਬਾਤ Daily Post Punjab Haryana Himachal ਦੇ ਰਿਪਰੈਜ਼ੈਂਟੇਟਿਵ ਨੇ SP Oberoi ਦੇ ਨਾਲ ਕੀਤੀ ਹੈ। ਕੀ ਕੁਝ ਉਹਨਾਂ ਦਾ ਕਹਿਣਾ, ਉਹ ਵੀ ਤੁਹਾਨੂੰ ਸੁਣਾਵਾਂਗੇ।
ਲੋੜਵੰਦ ਵਿਦਿਆਰਥੀਆਂ ਦੇ ਲਈ ਅੱਜ ਸ਼੍ਰੀ anandpur ਸਾਹਿਬ ਦੀ ਇਤਿਹਾਸਿਕ ਧਰਤੀ ਤੋਂ ਇੱਕ ਸ਼ੁਰੂਆਤ ਕੀਤੀ ਗਈ ਹੈ, ਜਿਸ ਦੀ ਆਰੰਭਤਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਵੱਲੋਂ ਕੀਤੀ ਗਈ। ਸਰਬੱਤ ਦੇ ਭਲਾ ਦੇ ਚੈਰੀਟੇਬਲ ਟਰੱਸਟ ਦੇ SP Oberoi ਜੀ ਚੇਅਰਮੈਨ ਸਾਹਿਬ ਮੌਜੂਦ ਨੇ। ਚੇਅਰਮੈਨ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Daily Post Punjab Haryana Himachal ਤੇ ਜੀ।
Thank you ਜੀ, thank you. ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਓਬਰਾਏ ਸਾਹਿਬ, ਅੱਜ ਜੋ ਸ਼ੁਰੂਆਤ ਕੀਤੀ ਗਈ ਹੈ, ਇਤਿਹਾਸਿਕ ਧਰਤੀ ਸ਼੍ਰੀ anandpursahib ਤੋਂ ਸ਼ੁਰੂਆਤ ਕੀਤੀ ਗਈ ਹੈ, ਕਿਹੋ ਜਿਹੇ ਪ੍ਰਬੰਧ ਅਸੀਂ ਕੀਤੇ ਨੇ ਤੇ ਕਿਹੋ ਜਿਹੇ ਵਿਦਿਆਰਥੀ ਸਾਡੇ ਕੋਲ ਆਉਂਦੇ ਨੇ, ਲੋੜਵੰਦ ਵਿਦਿਆਰਥੀ, ਤੇ ਆਪਾਂ ਕੀ ਕੀ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਜੀ?
ਦੇਖੋ, ਆਹ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਕੁਝ ਸਾਲ ਪਹਿਲਾਂ ਇਹ ਬਿਲਡਿੰਗ ਸ਼ੁਰੂ ਕੀਤੀ ਗਈ ਸੀ। ਉਦੋਂ ਸਾਡਾ ਮਕਸਦ ਕੁਝ ਹੋਰ ਸੀਗਾ। ਸਾਡਾ ਮਕਸਦ ਇਹ ਸੀ ਕਿ ਸਾਡੇ ਕੋਲ ਲਿਸਟ ਆਈ ਸੀ ਕਿ ਕਵੀ ਨੇ ਕੁਛ ਲੇਖਕ ਹੈ, ਕੁਛ ਸਾਡੇ ਰਾਗੀ ਸਿੰਘ ਨੇ, ਪਾਠੀ ਸਿੰਘ ਹੈ, ਜਿਹੜੇ ਕਿ ਆਖਰੀ ਉਮਰ 'ਚ ਆ ਕੇ, ਸੋ ਉਹਨਾਂ ਦਾ ਦੋ ਟਾਈਮ ਦੀ ਰੋਟੀ ਦਾ ਵੀ ਕੋਈ ਪ੍ਰਬੰਧ ਨਹੀਂ ਹੈ, ਗੁਰਦੁਆਰਿਆਂ 'ਚ ਬੈਠੇ ਹੈ ਜਾਂ ਧਰਮਸ਼ਾਲਾ 'ਚ ਬੈਠੇ ਹੈ। ਸੋ ਇਸ ਚੀਜ਼ ਨੂੰ ਦੇਖਦਿਆਂ ਹੋਏ ਅਸੀਂ ਇੱਥੇ ਇੱਕ ਸਰਾਂ ਦਾ ਇੰਤਜ਼ਾਮ ਕੀਤਾ ਕਿ ਇੱਥੇ ਇੱਕ ਬਿਲਡਿੰਗ ਬਣਾਈ ਜਾਵੇ ਜਿਹਦੇ 'ਚ ਅਸੀਂ 40-50 ਬੰਦਿਆਂ ਦਾ ਰਹਿਣ ਦਾ ਇੰਤਜ਼ਾਮ ਕਰੀਏ। ਥੱਲੇ ਇੱਕ ਹਾਲ ਬਣਾਇਆ ਜਿੱਥੇ ਕਿ ਕਵੀ ਦਰਬਾਰ ਲੱਗਿਆ ਕਰਨਗੇ, ਔਰ ਉਹਨਾਂ ਨੂੰ ਅਸੀਂ ਕਿਹਾ ਵੀ ਇੱਥੇ ਆ ਕੇ ਤੁਸੀਂ ਲਿਖੋ, ਤੁਹਾਡੀਆਂ ਲਿਖਤਾਂ ਜਿੰਨੀਆਂ ਹੋਣਗੀਆਂ ਉਹਨੂੰ ਅਸੀਂ ਪ੍ਰਿੰਟ ਕਰਾਵਾਂਗੇ, ਉਹਨਾਂ ਨੂੰ ਬੁੱਕ ਛਪਾ ਕੇ ਤਾਂ ਅਸੀਂ ਫ੍ਰੀ ਡਿਸਟ੍ਰੀਬਿਊਸ਼ਨ ਕਰਾਂਗੇ। ਉਹਦੇ ਲਈ ਫਿਰ ਇਹ ਜਿਹੜੀ ਜਗ੍ਹਾ ਦੇਖ ਰਹੇ ਹੋ ਤੁਸੀਂ, ਨਾਲ ਪੂਰਾ ਜੰਗਲ ਹੈ ਅਤੇ ਨਹਿਰ ਦੇ ਬਿਲਕੁਲ ਕੰਢੇ ਹੈ, ਤਾਂ ਬੜੀ ਪਿਆਰੀ ਜਗ੍ਹਾ ਹੈ ਇਹਨਾਂ ਵਾਸਤੇ। ਸੋ ਇਹ ਬਣਾਈ ਗਈ। ਉਸ ਤੋਂ ਬਾਅਦ ਫਿਰ ਜਿਹੜੇ ਸ਼ੁਰੂਆਤ ਕੀਤੀ ਤਾਂ ਸਾਡੇ ਕੋਲ ਬੱਚਿਆਂ ਨੇ ਆਉਣਾ ਸ਼ੁਰੂ ਕਰਤਾ ਕਿ ਸਾਨੂੰ ਸਕਿੱਲ ਡਿਵੈਲਪਮੈਂਟ ਬਾਰੇ, ਸਾਨੂੰ ਇੱਕ ਡਾਇਰੈਕਟਰ ਇੱਥੋਂ ਦੇ ਇਹੋ ਜਿਹੇ ਮਿਲ ਗਏ ਜਿਹਨਾਂ ਦਾ ਇੰਟਰਸਟ ਜ਼ਿਆਦਾ ਸੀ ਕਿ ਤੁਸੀਂ ਸਕਿੱਲ ਡਿਵੈਲਪਮੈਂਟ 'ਤੇ ਵੀ ਕੰਮ ਕਰੋ। ਅਤੇ ਫਿਰ ਅਸੀਂ ਪਹਿਲਾਂ ਕੰਪਿਊਟਰ ਸੈਂਟਰ ਵਗੈਰਾ ਖੋਲ੍ਹੇ, ਇੱਥੇ ਉਹਨਾਂ ਦੀ ਲੈਬਸ ਖੋਲ੍ਹ ਦਿੱਤੀਆਂ ਗਈਆਂ। ਉਹਦੇ ਨਾਲ ਨਾਲ ਫਿਰ ਸਾਡਾ ਸ਼ੋਰਟ ਹੈਂਡ ਟਾਈਪਿੰਗ ਦੇ ਇਹਨਾਂ ਦੇ ਬੱਚੇ ਅਸੀਂ ਤਿਆਰ ਕਰਨੇ ਸ਼ੁਰੂ ਕੀਤੇ, ਅਤੇ ਕਿਉਂਕਿ ਇਹ ਬੜੀ ਪਵਿੱਤਰ ਧਰਤੀ ਹੈ ਸ਼੍ਰੀ anandpursahib, ਅਤੇ ਇੱਥੇ ਫਿਰ ਕੀਰਤਨ ਸਿਖਾਉਣਾ ਸ਼ੁਰੂ ਕੀਤਾ ਅਸੀਂ। ਇੱਥੇ ਸਾਡੀਆਂ ਕਲਾਸਿਸ ਲੱਗਦੀਆਂ ਨੇ ਬਕਾਇਦਾ। ਜਿਹੜੇ ਅਸੀਂ ਬੱਚੇ ਤਿਆਰ ਕਰ ਰਹੇ ਹਾਂ, ਉਹਨਾਂ ਦੀ 3 ਸਾਲ ਦੀ BA ਹੈ, ਉਹਨਾਂ ਦੀ 2 ਸਾਲ ਦੀ MA ਹੈ। ਸੋ ਉਹ ਅਸੀਂ ਪੰਜਾਬੀ ਯੂਨੀਵਰਸਿਟੀ ਨਾਲ ਸਾਡਾ ਟਾਈ ਅਪ ਹੈ ਔਰ ਉੱਥੇ ਸਾਲ ਦੀ ਫੀਸ ਜਿਹੜੀ ਇੱਕ ਬੱਚੇ ਦੀ 39,000 ਹੈ। ਉਹ ਬੱਚੇ ਕੋਲੋਂ ਕੋਈ ਫੀਸ ਨਹੀਂ ਲਈ ਜਾਂਦੀ। ਇੱਥੇ ਜਿੰਨੇ ਵੀ ਸਾਡੇ ਕੋਰਸਿਸ ਚੱਲਦੇ ਨੇ, ਕਿਸੇ ਬੱਚੇ ਕੋਲੋਂ 1 ਰੁਪਇਆ ਫੀਸ ਨਹੀਂ ਲਈ ਜਾਂਦੀ। ਇਹ ਜਿਹੜੀ ਫੀਸ ਹੈ, ਇਹ ਵੀ ਜਿਹੜੀ ਯੂਨੀਵਰਸਿਟੀ ਵਿੱਚ ਉਹ ਟਰਸਟ ਹੀ ਪੇ ਕਰਦਾ ਹੈ। ਅਤੇ ਅੱਜ ਫਿਰ ਇਹ ਜਿਹੜੀ ਬਿਲਡਿੰਗ, ਕਿਉਂਕਿ ਬਿਲਡਿੰਗ ਦੇ ਕੰਮ ਚੱਲਦੇ ਜਾ ਰਹੇ ਸੀ, ਕਦੀ ਕਿਚਨ ਬਣ ਗਈ, ਕਦੀ ਉਹ ਬਣ ਗਿਆ, ਹੁਣ ਕੰਪਲੀਟ ਹੋ ਗਈ ਸੀ। ਕੰਮ ਪਹਿਲਾਂ ਸ਼ੁਰੂ ਹੋ ਚੁੱਕੇ ਹੋਏ ਇੱਥੇ। ਇੱਥੇ ਕਈ ਸੈਮੀਨਾਰ ਹੋ ਚੁੱਕੇ ਨੇ ਅਤੇ ਕਵੀ ਦਰਬਾਰ, ਅੱਜ ਕੱਲ੍ਹ ਵੀ ਇੱਥੇ ਕਵੀ ਦਰਬਾਰ ਜਿਹੜਾ ਉਹ ਕੀਤਾ ਗਿਆ। 30 ਕਵੀ ਆਏ ਸੀ ਸਾਡੇ ਪੰਜਾਬ 'ਚੋਂ ਅਤੇ ਬੜਾ ਅੱਛਾ ਕਵੀ ਦਰਬਾਰ ਸਾਵਣ ਦੇ ਉੱਤੇ ਕੀਤਾ ਗਿਆ, ਸਾਵਣ ਕਵੀ ਦਰਬਾਰ, ਤੋਂ ਉਹ ਵੀ ਕਰਿਆ ਗਿਆ। ਅਤੇ ਅੱਜ ਫਿਰ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਤੋਂ ਅੱਜ ਉਹਨਾਂ ਨੇ ਆ ਕੇ ਇੱਥੇ ਤੇ ਇਹਦਾ ਉਦਘਾਟਨ ਕੀਤਾ। ਇਸ ਤੋਂ ਪਹਿਲਾਂ ਇਸ ਬਿਲਡਿੰਗ ਦਾ ਨੀਂਹ ਪੱਥਰ ਸੀ, ਉਹ ਸਾਡੇ ਜਥੇਦਾਰ ਸਾਹਿਬ ਸਰਦਾਰ ਮੱਲ ਸਿੰਘ ਜੀ ਨੇ ਅਤੇ ਪੰਜ ਪਿਆਰੇ ਸਾਹਿਬਾਨ ਨੇ ਆ ਕੇ ਉਹ ਇਹਦਾ ਕੀਤਾ ਸੀ।
ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੋਵੇਸ਼ ਲਟਾਵਾ, ਸ਼੍ਰੀ anandpursahib।